ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਸਮੇਤ ਦਾਸ Bhai Amarjeet Singh ਜੋ ਕਿ ਪਟਨਾ ਸਾਹਿਬ ਦੀ ਯਾਤਰਾ ਤੇ ਆਏ ਆ ਤੇ ਭਾਈ ਜਤਿੰਦਰ ਸਿੰਘ ਜੀ ਨਾਲ ਆਏ ਨੇ ਗੁਰੂ ਕੀ ਸੰਗਤ ਲੈ ਕੇ। ਤੇ ਯਾਤਰਾ ਦੌਰਾਨ ਜਿਸ ਗੁਰਦੁਆਰੇ ਅਸੀਂ ਹੁਣ ਖੜ੍ਹੇ ਹਾਂ, ਇਹ ਗੁਰਦੁਆਰਾ ਗੁਰੂ ਕਾ ਬਾਗ। ਪਹਿਲੀ ਵਾਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਆਏ ਪਟਨਾ ਸਾਹਿਬ ਤੇ ਇੱਥੇ ਮਿਲਾਪ ਹੋਇਆ ਪਰਿਵਾਰ ਦੇ ਨਾਲ, ਸਾਰੇ ਪਰਿਵਾਰ ਦੇ ਨਾਲ ਮਿਲਾਪ ਹੋਇਆ। ਤੇ ਜਦੋਂ ਸਾਰਾ ਪਰਿਵਾਰ ਇਕੱਠਾ ਹੋਇਆ ਤਾਂ ਫੁਲਵਾੜੀ ਸਾਰੀ ਇਕੱਠੀ ਹੋਈ ਤੇ ਨਾਂ ਰੱਖਿਆ ਗੁਰੂ ਕਾ ਬਾਗ। ਤੇ ਇਸ ਖੂਹ ਤੋਂ ਸਾਰੇ ਜਲ ਛਕਦੇ ਸੀ। ਮਾਤਾ ਗੁਜਰੀ ਜੀ ਦਾ ਖੂਹ ਹੈ, ਸਾਰੀ ਸੰਗਤ ਇੱਥੋਂ ਹੁਣ ਜਲ ਛਕਦੀ ਹੈ। ਇਹ ਅੰਮ੍ਰਿਤ ਸਰੋਵਰ ਵਰਗਾ ਜਲ ਹੈ। ਸੋ ਸਾਧ ਸੰਗਤ ਜੀ, ਜਦੋਂ ਵੀ ਟਾਈਮ ਲੱਗੇ, ਇਹ ਪਟਨਾ ਸਾਹਿਬ ਸਿੱਖੀ ਦਾ ਘਰ ਹੈ। ਪਹਿਲਾ ਪ੍ਰਚਾਰਕ ਸਿੱਖੀ ਧਰਮ ਦਾ ਬਾਬੇ ਨਾਨਕ ਨੇ ਥਾਪਿਆ, ਉਹ ਸੀ ਸਾਲਸ ਰਾਏ ਜੌਹਰੀ। ਪਹਿਲਾ ਹੀ ਸਿੱਖੀ ਦਾ ਧੁਰਾ ਇਹ ਬਣਿਆ, ਮਹਾਰਾਜ ਨੇ ਪਹਿਲਾ ਪ੍ਰਚਾਰਕ ਥਾਪਿਆ। ਸੋ ਸਾਧ ਸੰਗਤ ਜੀ, ਬੇਨਤੀ ਹੈ ਸਾਰਿਆਂ ਸੰਗਤਾਂ ਦੀ ਯਾਤਰਾ ਮਹਾਰਾਜ ਸਫਲ ਕਰਨ, ਸੰਗਤਾਂ ਆਸ਼ੀਰਵਾਦ ਬਖਸ਼ਿਸ਼ ਕਰੋ ਅਰਦਾਸ ਰੂਪੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।